ਆਉਂਦਾ Holland ਤੇ ਲਿਖਿਆ ਹੁੰਦਾ lifto matic।
ਹਾਂਜੀ, ਆ ਜਾਓ, ਇਹਨਾਂ ਦੇ ਵੀ ਦਰਸ਼ਨ ਆਪਾਂ ਕਰਵਾ ਹੀ ਦਿੰਨੇ। ਇਹਨਾਂ ਵੱਲ ਆਪਾਂ ਹੋਏ ਨਹੀਂ ਜਿਆਦੇ, ਤੁਹਾਡੇ ਕੋਲੇ ਕਾਲੇ ਢੱਡ ਵਾਲੇ ਹੀ ਹੈ ਦੋ।
ਹਾਂ, ਆ ਆ ਟਰੈਕਟਰ ਆਪਣਾ ਨਹੀਂ ਵੀਰੇ, ਇਹ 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 ਤਾਂ ਕੋਈ ਮਿੱਤਰ ਆ ਆਪਣਾ ਪੂਰਾ, ਤੇ ਉਹ ਜਾਣੀ ਕਿ ਪੈਲੀ ਉਹਨਾਂ ਨੇ ਸੌ ਕਿੱਲਾ ਬਣਾਈ ਇਹ ਤੋਂ, ਤੇ ਇਹ ਵਿਚਾਰੇ ਦੀ ਸਾਂਭ ਇਹਦੀ ਉਨੀ ਕਾ, ਉਹ ਕਹਿੰਦਾ ਇਹ ਜਿੰਨੇ ਇਹ ਤੇ ਲੱਗਦੇ ਇਹਨੂੰ ਬਣਾ ਕੇ ਦੇਣਾ ਤੋਤਾ।
ਇਹ ਅੱਛਾ ਆਪਣਾ ਨਹੀਂਗਾ। ਓਕੇ, ਇੱਥੇ ਅੱਛਾ ਅੱਛਾ, ਕੋਈ ਨਹੀਂ, ਇਹਦਾ ਵੀ ਦਿਨ ਆ ਜਾਣਾ ਝੋਟੇ ਦਾ। ਇਹ ਛੱਤੀ ਦੀ, ਇਹ ਵੀਰੇ ਕੁਝ ਲਿਖਿਆ ਨਹੀਂ ਇੱਥੇ, ਕਿੰਨਾ ਮਾਡਲ? ਅੱਛਾ, ਵਿਚਲਾ ਗੇਅਰ ਹੈ ਇਹ,
ਇਹ ਸੈਂਟਰ ਗੇਅਰ ਵਾਲਾ, ਇਹ ਸੱਤ ਮਾਡਲ।
ਸੱਤ ਮਾਡਲ। ਇਹ ਫਿਰ ਦੁਬਾਰੇ ਤਿਆਰ ਕਰਵਾਇਆ ਗੇਅਰ?
ਨਾ ਨਾ ਵੀਰੇ, ਤੇਰਾਂ ਸੌ ਘੰਟਾ ਚੱਲਿਆ।
ਅੱਛਾ, ਓਰੀਜਨਲ ਹੈ।
ਹਾਂ, ਓਰੀਜਨਲ।
ਇਹਦੀ ਇੰਨੀ ਸਾਂਭ ਕਿਹੜੇ ਚੱਕਰ ਚ ਹੋ ਗਈ?
ਇਹ ਕਹਿ ਨਹੀਂ ਸਕਦੇ ਬਾਈ, ਐਨ ਆਰ ਆਈ ਬੰਦਾ ਸੀਗਾ ਕਿ ਕੀ ਆ, ਪਰ ਇਹ ਤੇਰਾਂ ਮਾਡਲ ਆ, ਬਿਲਕੁਲ ਜੈਨੂਅਨ।
ਤੇ ਮੈਂ ਸੋਚਦਾ ਪਿਆ ਵੀ ਇਹਨੂੰ ਕਿਤੇ ਪੇਂਟ ਵਗੈਰਾ ਕਰਾਇਆ ਹੋਊ।
ਨਹੀਂ ਨਹੀਂ ਨਹੀਂ, ਕਿਤੇ ਵੀ ਨਹੀਂ, ਕੋਈ ਵੀ ਨਹੀਂ ਪੇਂਟ ਇਹਦੇ।
ਇੱਧਰ ਦੀ ਆ ਜਾ, ਵੀਰਾਂ ਨੂੰ ਵਹਿਮ ਨਾ ਰਵੇ।
ਆ ਆ ਆ ਮੁੰਡੇ 'ਚ ਆ ਆ ਥਾਂ ਤੇ ਇਹਦੇ ਉਹਨਾਂ ਨੇ ਪੇਂਟ ਮਾਰਤਾ, ਆ ਥਾਂ ਬਹੁਤ ਖਰਾਬ ਹੋ ਗਈ ਖੜੇ ਦਾ।
ਹੂੰ,
ਬੁੜੀਆਂ ਪਾਣੀ ਨਹੀਂ ਮਾਰਦੀਆਂ ਰਹਿੰਦੀਆਂ ਖੜੇ ਦੇ, ਉਹ ਜਿੱਥੇ ਜਿੱਥੇ ਛਿੱਟੇ ਪੈਂਦੇ ਰਹੇ ਇਹਦੇ ਆਹ ਥਾਂ ਤੇ।
ਅੱਛਾ, ਇੱਥੇ ਪੇਂਟ। ਹੂੰ ਹੂੰ ਹੂੰ
ਕੋਈ ਅਗਲਾ ਕਹਿੰਦਾ ਬਾਈ ਤੂੰ ਬਾਅਦ ਚ ਕਹਿੰਦਾ, ਇੱਕ ਮਗਰਲੇ ਚੱਕੇ ਉਧਰਲੇ ਦੀ ਕਰਨੀ, ਹੋਰ ਕਿਤੇ ਵੀ ਇੱਕ ਇੰਨਾ ਵੀ ਪੇਂਟ ਹੋਵੇ ਦੇਣਦਾਰ।
ਹੂੰ, ਇੱਧਰ ਆ ਨੂੰ, ਇਹ ਵਿਚਲਾ ਗੇਅਰ ਆ। ਮੈਂ ਤਾਂ ਪੁੱਛਣ ਹੀ ਲੱਗਾ ਵੀ ਇੱਥੇ ਸਪੈਸ਼ਲ ਐਡੀਸ਼ਨ ਨਹੀਂ ਲਿਖਿਆ, ਤੇ ਤੁਸੀਂ ਗੱਲ ਹੋਰ ਹੀ ਦੱਸਤੀ ਵੀ ਤਾਂ ਹੈ ਭਲੇ ਵੇਲਿਆਂ ਦਾ ਵੀ ਪੁਰਾਣਾ ਮਾਡਲ ਆਪਾਂ ਕਹਿ ਸਕਦੇ ਹਾਂ।
ਇਹ ਨਾ ਇਹਦੀਆਂ ਵੀਡੀਓ, ਇਹਦੀ ਵੀਡੀਓ ਬਹੁਤ ਚੱਲ ਗਈ ਆ, ਉਹ ਉਹ ਚ ਇਹਨੂੰ ਸੇਲ ਕਰਨ ਬਾਰੇ ਕਿਹਾ।
ਅੱਛਾ,
ਇੱਧਰ ਦੇਖਿਓ ਬਾਈ, ਆਹ ਦੇਖਿਓ,
ਹਾਂ, ਸਾਰਾ ਕੁਝ ਹੀ ਉਦਾਂ ਪਿਆ ਯਾਰ, ਤਾਂ ਜਮਾਂ ਹੀ।
ਆਹ ਲੈਫਟ ਵਾਲੇ ਲੀਵਰ ਦੇਖ ਲਾ, ਆਹ ਰੇਸ ਵਾਲੇ ਲੀਵਰ ਦੇਖ ਲਾ, ਪੈਡਲ।
ਇਹ ਤਾਂ ਮੈਂ ਕਹਿੰਦਾ ਵੀ ਜਿਹਨੂੰ ਚਾਹੀਦਾ ਉਹਨੇ, ਤੁਸੀਂ ਮੂੰਹ ਚੋਂ ਕੱਢਿਆ ਨਹੀਂ ਤਾਂ ਅਗਲੇ ਕਹਿਣਾ ਲਿਆ ਦੇ ਭਾਈ।
ਹਾਂ, ਉਹ ਉਸ ਪਾਸੇ ਨਾ ਅਗਲਾ ਜਦੋਂ ਮਿਆਉ ਵਾਲਾ ਥਾਂ ਦੱਸੀ ਦਾ ਪੈਸੇ, ਉਦੋਂ ਫਿਰ ਤਾਂ ਥਾਂ ਵੱਜਦੇ ਆ।
ਹਾਂ, ਪਰ ਜਿਹਨੂੰ ਵੀਰੇ ਇਹਦਾ ਗੁਣ ਜਾਂ ਜਿਹਨੂੰ ਪਤਾ,
ਹਾਂ, ਨਹੀਂ ਰੱਖੀ ਰੱਖਾਂਗੇ, ਆਪਾਂ ਨੂੰ ਕੀ ਆਂਦਾ, ਨਵਾਂ ਟਰੈਕਟਰ ਜਮਾਂ।
ਹਾਂ ਜਮਾ ਤਾਂ ਨਵਾਂ ਹੈ। ਇਹਨੂੰ ਕੀ ਹੋਇਆ ਝੋਟੇ ਨੂੰ? ਇਹਦੇ ਉਦੋਂ ਪੰਪ ਆਹੀ ਆਉਂਦਾ ਸੀ
ਹਾਂ, ਇਹ ਮੁੱਢ ਤੋਂ ਹੀ ਆਏ ਆ ਦੂਜੇ ਰੂਟਰ ਪੰਪ।
ਛੱਤੀ ਤੀ ਸਾਰੇ। ਜੌਨ ਡੀਅਰ ਵਾਲੇ ਇੱਧਰ ਆਣੇ ਨੂੰ, ਆਹ ਵੀਰੇ ਦਾ ਪੇਜ ਆ ਜੌਨ ਡੀਅਰ ਵਾਲੇ, ਵੈਸੇ ਤਾਂ ਮੈਂ ਮੈਂਸ਼ਨ ਕਰੂੰਗਾ ਪ੍ਰੋਪਰ। ਵੀਰੇ ਆਹੀ ਸਾਈਨ ਹੋਊ ਆਪਣੇ ਪ੍ਰੋਫਾਈਲ ਫੋਟੋ ਤੇ ਵੀ?
ਹਾਂ ਹਾਂ ਹਾਂ, ਇਹ ਇਹ ਨਾ ਆ ਆ ਇੱਥੇ ਲੈਫਟੋਮੈਟਿਕ ਲਿਖਿਆ ਆਉਂਦਾ ਜੀ ਇਹਦੇ।
ਠੀਕ ਹੈ, ਓਕੇ, ਆ ਰਿਹਾ। ਹਾਂ,
ਹਾਂ, ਇਹ ਉਦੋਂ ਨਾ ਵੈਸੇ ਹੀ ਗੱਲ ਚੱਲੀ ਸੀ ਕਿ ਬਾਈ ਮੈਨੂੰ ਕਹਿੰਦਾ ਆਹ ਕੀ ਚੀਜ਼ ਆ, ਮੈਂ ਆਖਿਆ ਵੀ ਇਹ ਬਾਈ ਜ਼ਿਆਦਾ ਕੰਮ ਨਹੀਂ ਆਉਂਦਾਗਾ।
ਹੂੰ, ਮੈਂ ਸਾਰੀਆਂ ਵੀਡੀਓ 'ਚ ਮੈਂ ਵੀ ਪੁੱਛਦਾ ਹੁੰਦਾ।
ਮੈਂ ਕਿਹਾ ਜ਼ਿਆਦਾ ਕੰਮ ਨਹੀਂ ਆਉਂਦਾ। ਮੈਂ ਤੁਹਾਨੂੰ ਹੁਣ ਇਹਦੇ ਬਾਰੇ ਦੱਸਦਾ।
ਹਾਂ ਹਾਂ,
ਇਹ ਮੈਂ ਆਪਦੇ ਉਸਤਾਦ ਤੋਂ ਪੁੱਛਿਆ ਪੂਰੇ ਤੋਂ, ਪਤਾ ਮੈਨੂੰ ਇਸ ਦਾ ਸੀਗਾ, ਪਰ ਇਹਦਾ ਹੁਣ ਫਾਇਦਾ ਫਾਇਦੇ ਚ ਆ ਗਈ ਇਹ ਚੀਜ਼ ਹੁਣ।
ਅੱਛਾ ਜੀ। ਹੂੰ,
ਹੁਣ ਤੁਸੀਂ ਦੱਸੋ ਕਾਹਤੋਂ?
ਅੱਜ ਦੇ ਟਾਈਮ। ਹਾਂਜੀ
ਹੁਣ ਜਿਹੜਾ ਟਰੈਕਟਰ ਆਉਂਦੇ ਆ ਬਾਰਾਂ ਤੋਂ ਬਾਅਦ ਚ, ਸ਼ਾਇਦ ਦਸ ਤੋਂ ਦਸ ਚ ਹੈ ਨਹੀਂ ਮੈਨੂੰ ਪਤਾ।
ਹਾਂਜੀ, ਨੰਨੂ ਇੱਧਰ ਆ ਜਾ ਤੂੰ। ਹਾਂਜੀ,
ਇੱਥੇ ਨਾ ਇਹਦੇ ਨੋਬ ਆਉਂਦੀ ਹੈ ਲੋਹੇ ਦੀ,
ਅੱਛਾ, ਪਿੱਛੇ ਹਾਂ ਆਉਂਦੀ ਆ ਵੀਰੇ, ਪਿਛਲੀ ਸਾਈਡ।
ਹਾਂ, ਹੁਣ ਆਪਾਂ ਇਹਦੇ ਆਹ lifto matic ਵਾਲਾ ਪੁਰਜਾ ਖੋਲ ਦਈਏ। ਆਹ ਆਪਾਂ ਖੋਲਤਾ, ਇਹਦਾ ਲੌਕ ਹੁੰਦਾ ਇਹ।
ਹਾਂ ਹਾਂ।
ਇਹਨੇ ਮੇਰਾ ਤਾਂ ਪਹਿਲਾਂ ਨੁਕਸਾਨ ਹੀ ਕੀਤਾ ਜੀ, ਇੱਕ ਸੀਜ਼ਨ ਤੂੜੀ ਦੀ ਮਸ਼ੀਨ ਤੇ ਮੁੰਡੇ ਨੇ ਨੱਪਤਾ, ਇਹਨੇ ਕਰਾਸ ਤੋੜਤਾ।
ਅੱਛਾ।
ਆਪਾਂ ਜਦੋਂ ਇਹਨੂੰ ਐਂ ਕਰਤਾ ਨਾ, ਇਹਨੇ ਸਾਰੀ ਲੈਫਟ ਤਾਂ ਚੱਕ ਲੈਣੀ ਆ।
ਹਾਂਜੀ। ਇਹਨੇ ਸਾਰੀ ਚੱਕ ਮਾਰ ਦੇਣਾ।
ਜਦੋਂ ਇਹਨੂੰ ਆਪਾਂ ਨੱਪਤਾ, ਉਦੋਂ ਇਹਨੇ ਲੈਫਟ ਥੱਲੇ ਸੱਟ ਦੇਣੀ ਆ।
ਹਾਂਜੀ। ਓਕੇ।
ਇਹ ਅੱਗੇ ਲੈਫਟ ਫੁੱਲ ਤਾਂ ਚੱਕਦਾ ਸੀ, ਹੁਣ ਕੰਪਨੀ ਨੇ ਨਾ ਇਹਦਾ ਇੱਥੇ ਉਹ ਦਿੱਤੀ ਆ, ਸੈਟਿੰਗ ਕਰਤੀ, ਉਹ ਤੇ ਤੁਸੀਂ ਸੈਟ ਡਿਸਾਈਡ ਕਰ ਸਕਦੇ ਕਿੰਨੀ ਚੱਕੇ।
ਹੂੰ। ਉਹ ਲਾਤਾ ਇੱਕ, ਹਾਂ। ਓਕੇ, ਵੀ ਆਪਾਂ ਉਹਨੂੰ ਉੱਥੇ ਬੰਨਤਾ, ਇੱਥੋਂ ਡਿਸਾਈਡ ਕਰ ਸਕਦੇ।
ਹਾਂ, ਹੁਣ ਆਪਣੀ ਲੈਫਟ ਦਾ ਇਹ ਕੰਮ ਕੀ ਕਰਦਾ, ਆਪਾਂ ਕੋਈ ਪੈਲੀ ਵਾਹੁਣੇ ਆ, ਕਣਕ ਬੀਜਦੇ ਆ, ਕੁਝ ਵੀ ਕਰਦੇ ਆ, ਆਪਾਂ ਨਾ ਆਹ ਲੀਵਰ ਨੂੰ ਬੰਨਤਾ।
ਹੂੰ। ਹਾਂ। ਹਾਂਜੀ।
ਇਹ Holland ਤਾਂ ਹੈ ਨਹੀਂ, John Deere 'ਚ ਬਹੁਤ ਕਮੀ ਇਹ।
ਹਾਂਜੀ।
ਤੁਸੀਂ ਕੇਰਾਂ ਪੈਲੀ ਵਾਹੁੰਦੇ ਨੇ, ਲੀਵਰ ਇੱਥੇ ਬੰਨਤਾ, ਜੋ ਚੱਕ ਕੇ ਸਿੱਟੀ ਜਾਂ ਤਾਂ ਉਹ ਤਾਂ ਹੀ ਰੱਖ ਲੂ।
ਅੱਛਾ।
Holland ਨਹੀਂ ਜ਼ਿਆਦਾ ਫਰਕ ਪਾਉਂਦਾ, Holland ਦੀ ਜਿੱਥੇ ਬੰਨੀ ਮਾੜਾ ਮੋਟਾ। John Deere ਦੀ ਤੁਸੀਂ ਇੱਥੇ ਲੈਫਟ ਬੰਨਤੀ ਨਾ, ਜਦੋਂ ਚੱਕ ਕੇ ਸਿੱਟੋਗੇ ਜਾਂ ਤਾਂ ਹੀ ਰੋਕ ਲੂ ਜਾਂ ਬਾਈ ਡੂੰਗੀ।
ਹਾਂਜੀ।
ਉਹਦੀ ਉਹਦੀ ਸੈਟਿੰਗ ਤੁਹਾਨੂੰ ਸੋਚ ਕੇ ਅੰਦਾਜ਼ੇ ਨਹੀਂ ਕਰਨੀ ਪੈਂਦੀ।
ਉਹ ਜਿਹੜਾ ਬੰਦਾ ਚਲਾਉਂਦਾ ਉਹਨੂੰ ਹੀ ਪਤਾ ਲੱਗੂ।
ਹਾਂ, ਇਹ ਚ ਨਹੀਂ, ਇਹ ਪੋਜੀਸ਼ਨਾਂ ਹੁੰਦੀਆਂ।
ਹਾਂ। ਇਹਦੀ ਜਿੱਥੇ ਬੰਨਤੀ ਇਹ ਉੱਥੇ
ਇਹ ਸਭ ਤੋਂ ਚੰਗੀ ਲੈਫਟ ਉਹ ਮੰਨੀ ਜਾਂਦੀ ਆ ਜਿਹੜੀ ਜਿੰਨੇ ਥਾਵਾਂ ਤੇ ਰੁਕਦੀ ਹੋਵੇ।
ਵੀ ਅੱਡ ਅੱਡ ਉਹਦੇ ਪੁਆਇੰਟ ਸਿਚੁਏਸ਼ਨ ਜਿੰਨੇ ਵੀ ਜਗ੍ਹਾ।
ਜਿਵੇਂ ਆਪਾਂ ਇਹਨੂੰ ਚੱਕ ਲਿਆ, ਇਹ ਕੰਪਨੀ ਜਦੋਂ ਤੁਸੀਂ ਇਹਦੇ ਬਾਰੇ ਪੜੋਗੇ, ਇਹ ਜਿਹੜੀ ਜਿੰਨੇ ਥਾਂ ਵੱਧ ਰੁਕਦੀ ਉਹਨੂੰ ਉਨੀ ਵਧੀਆ ਗਿਣਦੇ ਆ।
ਹਾਂਜੀ। ਹੂੰ।
ਜਿਵੇਂ ਆਪਣੀ ਕਈ ਕਈ ਫਾਰਮ ਟਰੈਕ ਦੀ ਉਹ ਕਹਿੰਦੇ ਇਕਾਹਠ ਵੇਰਾਂ ਰੁਕ ਜਾਂਦੀ, ਇਕਾਹਠ ਥਾਵਾਂ ਤੇ।
ਓਕੇ, ਉਹਦੇ ਪਾਸ ਟਾਈਮ ਮਤਲਬ ਘੱਟ।
ਮੈਂ ਉਦਾਹਰਨ ਉਦਾਹਰਨ ਦੇ ਸਕਦਾ, ਜਿਵੇਂ ਆਪਾਂ ਐ ਲੈਫਟ ਚੱਕੀ, ਇੰਨੀ ਕੁ ਚੱਕ ਲਈ, ਇੰਨੀ ਕੁ ਚੱਕ ਲਈ, ਉਹਦੇ ਪੋਜੀਸ਼ਨ ਆ, ਉਹਦੇ ਡਿਸਟ੍ਰੀਬਿਊਟਰ ਚੋਂ ਇਕਾਹਠ ਵਾਰੀ ਚੱਕ ਸਕਦਾ।
ਹਾਂ ਹਾਂ ਹਾਂ। ਓਕੇ, ਉਦਾਹਰਨ ਆ, ਵੱਧ ਘੱਟ ਹੋ ਸਕਦੀ।
ਉਦਾਹਰਨ ਆ ਮੈਂ ਵੈਸੇ। ਹਾਂ, ਉਹ ਕਿਸੇ ਦਾ ਕਿ ਉਹਨੂੰ ਵਧੀਆ ਗਿਣਿਆ।
ਹਾਂ ਹਾਂ।
ਜਿਵੇਂ ਜਿਹੜੇ ਸਬਜ਼ੀ ਵਾਲੇ ਵੀਰ ਆ ਜਾਂ ਜਿਹੜੇ ਆਲੂ ਲਾਉਂਦੇ ਆ, ਉਹ ਫਾਰਮ ਟਰੈਕ ਲਾਜ਼ਮੀ ਰੱਖਣਗੇ ਨਾਲ।
ਹੂੰ ਹੂੰ। ਰੱਖਣਗੇ ਰੱਖਣਗੇ।
ਇੱਕ ਤਾਂ ਉਹ ਬਿਲਕੁਲ ਨੀਵਾਂ ਟਰੈਕਟਰ, ਉਹਦਾ ਬੇਸ ਨੀਵਾਂ, ਇੱਕ ਉਹਦੀ ਲੈਫਟ ਦਾ ਕੰਟਰੋਲ ਆ।
ਉਹਦਾ ਹਾਂ, ਮੈਂ ਉਹੀ ਕਹਿਣ ਲੱਗਾ ਸੀ। ਹਾਂ।
ਆਪਾਂ ਦੋਨੇ ਲੀਵਰ ਵੀਰੇ ਸੈੱਟ ਕਰਤੇ, ਹੁਣ ਆਪਾਂ ਇਹਨੂੰ ਛੇੜਨਾ ਨਹੀਂਗਾ।
ਹਾਂਜੀ। ਹੂੰ
ਆਪਾਂ ਨੂੰ ਐ ਆ ਯਾਰ ਬੜੀ ਟਿਕਾਣੇ ਤੇ ਲੈਫਟ ਵੱਜੀ, ਆਪਾਂ ਇਹਨੂੰ ਛੇੜਨਾ ਨਹੀਂਗਾ।
ਹੂੰ
ਲੀਵਰ ਵੱਜੇ ਜਿੱਥੇ, ਇਹ ਹਿਲਾਉਣੇ ਨਹੀਂ ਆ, ਚੱਕੇ ਵੀ ਨਹੀਂ ਸਿੱਟਣਾ, ਆਮ ਨਹੀਂ ਸਿੱਟਣਾ।
ਹੂੰ।
ਹੁਣ ਇਹ ਕੰਮ ਕਰੂਗਾ।
ਹੁਣੇ ਕਰੂਗਾ।
ਇਹਨੂੰ ਵੱਜੇ ਰਹਿਣ ਦਿਓ, ਇਹਨੂੰ ਚੱਕ ਦਿਓ, ਇਹਨੇ ਲੈਫਟ ਚੱਕ ਲੈਣੀ ਆ, ਇਹਨੂੰ ਛੱਡ ਦਿਓ।
ਹਾਂ।
ਇਹਨਾਂ ਨੂੰ ਆਪਾਂ ਛੇੜਿਆ ਨਹੀਂਗਾ।
ਇਹਦਾ ਇਹ ਸੁੱਖ ਆ।
Lifto matic ਦਾ ਆਹ ਫਾਇਦਾ।
ਓਕੇ।
ਇਹ ਚ ਇਹ ਚ ਨਹੀਂ, ਆਪਾਂ ਕਈਆਂ ਥਾਵਾਂ ਤੇ ਹੁਣ ਆਪਾਂ ਕਲਟੀਵੇਟਰ ਪਾ ਕੇ ਲੈ ਕੇ ਜਾਣੇ ਆ, ਮੈਂ ਇਹ ਆਣਾ ਹੁੰਦਾ ਲੈਫਟ ਤਿੰਨ ਤੋਂ ਚਾਰ ਇੰਚੀ ਉੱਚੀ ਚੱਕੋ ਜਦੋਂ ਕਲਟੀਵੇਟਰ ਲੈ ਕੇ ਜਾਣੇ।
ਹੂੰ।
ਜਦੋਂ ਇਦੂ ਤਾਂ ਚੱਕਦੇ ਆ, ਆਪਣੀ ਪੈਨ ਨਿਕਲ ਗਈ, ਲਿੰਕ ਨਿਕਲ ਗਈ, ਟਾਇਰ ਘੁੰਮ ਕੇ ਹਲਾਂ ਟਾਇਰਾਂ 'ਚ ਵੜ ਜਾਣੇ।
ਠੀਕ ਹੈ ਜੀ। ਹਾਂ।
ਜੇ ਤੁਹਾਡੀ ਲੈਫਟ ਘੱਟ ਚੱਕੀ ਹੋਈ, ਉਹ ਹਲ ਥੱਲੇ ਲੱਗ ਜਾਣਗੇ, ਘੁੰਮਦੇ ਨਹੀਂ, ਉਹਨੂੰ ਘੁੰਮਣ ਨੂੰ ਜਗ੍ਹਾ ਨਹੀਂ ਮਿਲਣੀ।
ਹੂੰ। ਉਹ ਥੱਲੇ ਆਪੇ, ਹਾਂ ਹਾਂ।
ਇਹਨੇ ਕੀ ਕਰਨਾ, ਇਹ ਤੁਸੀਂ ਜਿਹੜੀ ਚੀਜ਼ ਮਰਜ਼ੀ ਪਾਈ ਇਹਨੇ ਸਿਰੇ ਲਾ ਦੇਣੀ। ਇੰਨੀ ਲੈਫਟ ਚੱਕ ਕੇ ਕੋਈ ਵੀ ਬੰਦਾ ਖੇਤ ਜਾਂ ਕਿਤੇ ਵੀ ਲੈ ਕੇ ਨਹੀਂ ਜਾਂਦਾ ਚੀਜ਼ ਨੂੰ।
ਨਹੀਂ ਜਾਂਦਾ ਵੀਰੇ, ਆਪਾਂ ਆਪ ਹੀ ਦੇਖਦੇ ਆ ਵੀ ਬਰਾਬਰ ਜੇ ਕੰਮ।
ਹਾਂ, ਇਹ ਉਹ ਉਹ ਜਿਹੜੀ ਚੀਜ਼ ਆ ਗਈ ਹੈ ਫਿਰ ਕੀ, ਉਹਦੇ ਨਾਲ ਇਹਦਾ ਬਹੁਤ ਫਾਇਦਾ ਹੋ ਗਿਆ।
ਹੂੰ
ਫੇਰ ਹੀ ਇਹਦਾ ਫਾਇਦਾ ਜੇ ਉਹ ਚੀਜ਼ ਹੈਗੀ ਹੈ ਤਾਂ।
ਹੂੰ।
ਇੱਕ ਨਾ ਇਹਦੇ Holland ਦੇ, ਚਲੋ ਹੁਣ ਨਵੇਂ ਮਾਡਲਾਂ ਤੇ ਤਾਂ ਹੋਰ ਵੀ ਤੁਸੀਂ ਦੱਸਤਾ ਉਹ ਪਿੱਛੋਂ ਵੀ, ਇਹਦੇ ਆ ਵੀ ਲਿਫਟ ਵਾਲੇ ਹੀ ਹੈ ਨਾ, ਹਨਾ?
ਹਾਂ, ਲੈਫਟ ਵਾਲਾ ਵੀਰੇ। ਹਾਂ,
ਮੈਂ ਜਿਵੇਂ ਮੈਂ Holland ਨਹੀਂ ਚਲਾਉਂਦਾ, ਜਿਹੜੇ ਵੀਰ ਹੁਣ ਨਹੀਂ Holland ਚਲਾਉਂਦੇ ਹੋਣਗੇ ਵੀਡੀਓ ਦੇਖਣਗੇ, ਇਹਦੇ ਆ ਇੰਨੇ ਜ਼ਿਆਦੇ ਪੁਆਇੰਟ ਜਾਂ ਸਵਿੱਚਾਂ ਦਾ ਇਹਨਾਂ ਦਾ ਦਿਮਾਗ ਵਾਸਤੇ ਨਵੇਂ ਬੰਦੇ ਲਈ ਫਾਇਦਾ ਜਾਂ ਨੁਕਸਾਨ ਆ?
ਬਹੁਤ ਫਾਇਦਾ, ਫਾਇਦਾ ਬਹੁਤ ਆ।
ਫਾਇਦਾ ਬਹੁਤ ਆ, ਸਮਝ ਚ ਆ ਜਾਂਦੇ ਈਜ਼ੀਲੀ ਜਲਦੀ।
ਤੁਸੀਂ ਮੈਨੂੰ ਮੈਨੂੰ ਮੈਂ ਮੈਂ ਤੁਹਾਨੂੰ ਦੱਸਦਾ ਗੱਲ, ਆਪ ਕਿਸੇ ਮੇਰੀਆਂ ਧਾਰਨਾ ਇਹੋ ਜਿਹੀਆਂ ਹੀ ਹੁੰਦੀਆਂ।
ਹਾਂਜੀ। ਹੂੰ
ਆਪਣੇ ਕੋਲੇ ਐਨਕਾਂ ਐ ਨਿਗਾਹ ਵਾਲੀਆਂ, ਮੈਨੂੰ ਤਾਂ ਉਹ ਬਕਵਾਸ ਲੱਗਣੀਆਂ, ਤੇ ਜਿਹਦੀ ਨਿਗਾਹ ਘੱਟ ਆ
ਹੂੰ ਸਹੀ ਗੱਲ ਆ, ਉਹਦੇ ਲਈ ਤਾਂ
ਉਹਨੇ ਕਹਿਣਾ ਤੁਸੀਂ ਬਕਵਾਸ ਮਾਰਦੇ, ਇਹ ਚੀਜ਼ ਤਾਂ ਬਹੁਤ ਚੰਗੀ ਆ।
ਹਾਂ ਹਾਂ
ਉਹੀ ਗੱਲ ਆ, ਜਿਹੜੇ ਬੰਦੇ ਨੂੰ ਨੌਲੇਜ ਆ ਇਹਦੇ ਬਾਰੇ ਪਹਿਲਾਂ ਪੁੱਛ ਲਿਆ।
ਹਾਂ
ਕਈ ਬੰਦੇ ਤਾਂ ਸੋਚਦੇ ਨੇ, ਉਹ ਆਪਣੇ ਪੱਤੀ ਬੰਦ ਕਰ ਦਿੰਦੇ ਆ ਬਾਹਲੇ ਮਿਸਤਰੀ, ਇਹ ਛੇੜਿਓ ਨਾ। ਜਿਹੜੀ ਉਹ ਇਹਦੇ ਸਰਬਲ ਦੀ ਆਉਂਦੀ ਸੀ ਨਾ ਲੈਫਟ ਕੰਟਰੋਲ ਵਾਲੀ, ਆਹੀ ਚੀਜ਼ ਗਿਣ ਲਓ ਤੁਸੀਂ।
ਹਾਂਜੀ ਹਾਂ ਹਾਂ
ਇਹ ਇਹ ਮੈਂ ਗਲਤ ਹੋ ਸਕਦਾ, ਪਰ ਤੁਸੀਂ ਇਹ ਨਾ ਆਪ ਵੇਖ ਲੈਣਾ ਕਰਕੇ, ਮੈਂ ਤੁਹਾਨੂੰ ਵਿਖਾ ਹੀ ਦਿੰਦਾ ਇਹ ਕੀ ਫਾਇਦਾ ਹੁੰਦਾ ਇਹਦਾ।
ਪ੍ਰੈਕਟੀਕਲੀ।
ਵਿਖਾਵਾਂ?
ਹਾਂ ਹਾਂ, ਆਪਣੇ ਕੋਲ ਖੁੱਲ੍ਹਾ ਟਾਈਮ ਆ, ਕੋਈ ਚੱਕਰ ਨਹੀਂ।
ਅਬ ਇਹ ਉਹ ਕਈ ਕਈ ਬੰਦਿਆਂ ਨੇ ਕਹਿਣਾ ਇੱਕ ਹੀ ਗੱਲ ਤੇ ਵਾਰ-ਵਾਰ ਬੋਲਦਾ ਰਹਿੰਦਾ, ਪਰ ਚਲੋ ਕਹਿਣ ਵਾਲਿਆਂ ਤਾਂ ਕਹਿ ਹੀ ਦੇਣਾ।
ਨਹੀਂ ਨਹੀਂ, ਜਿੰਨੀ ਨੌਲੇਜ ਜਿਹੜੇ,
ਕਈ ਤੁਹਾਡੇ ਨਾਲ ਜੁੜੇ ਆ।
ਹਾਂ ਸੇਵਕ ਵੀਰੇ ਦੇ ਪੇਜ ਤੇ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦੱਸਤਾ ਸੀ, ਵੀਰ ਦੀ ਕੋਈ ਇੰਟਰੋ ਦੇਣ ਦੀ ਤਾਂ ਲੋੜ ਨਹੀਂ ਯਾਰ। ਇਹਨਾਂ ਚੀਜ਼ਾਂ ਦਾ Holland ਦਾ ਸੁੱਖ ਆ ਜਾਂ ਕਿ ਨਹੀਂ?
ਕਿਹਦਾ ਵੀਰੇ?
ਜਿੰਨਾ ਲੰਮਾ ਡੰਡਾ ਲਿੰਕਾਂ ਹੈ ਤਾਂ ਚਲੋ ਡਿਕਸ਼ਨਾਂ ਕਰਕੇ ਆ। ਮੈਂ ਹਰ ਇੱਕ ਵੀਡੀਓ 'ਚ ਵੀਰਾਂ ਤੋਂ ਪੁੱਛੇ ਵੀ ਆ ਇਹ ਸਵਾਲ, ਚਲੋ ਤੁਹਾਡਾ ਤਜਰਬਾ ਹੈ।
ਇਹ ਲੰਮੀਆਂ ਨਹੀਂ ਲਿੰਕਾਂ ਇਹਦੀਆਂ, ਲੰਮੀਆਂ ਨਹੀਂ,
ਲੰਮੀਆਂ ਨਹੀਂ ਗਿਆ, ਪਹਿਲੇ ਬੰਦੇ ਹੋ ਜਿੰਨਾ ਤੁਸੀਂ ਐਂ ਕਿਹਾ,
ਲੰਮੀਆਂ ਨਹੀਂ ਇਹਦੀਆਂ ਲਿੰਕਾਂ, ਜੌਂਡੀਅਰ ਦੀਆਂ ਸਭ ਤੋਂ ਲੰਮੀਆਂ।
ਸਭ ਤੋਂ ਲੰਬੀਆਂ ਉਹਦੀਆਂ ਦੇਖਣ ਨੂੰ ਇਹਦੀਆਂ ਲੱਗਦੀਆਂ ਵੀਰੇ।
ਹੂੰ ਦੇਖਣ ਨੂੰ ਹੀ ਲੱਗਦੀਆਂ ਇਹਦੀਆਂ। ਬਸ ਤੁਹਾਨੂੰ ਮੈਂ ਦੱਸਦਾ ਗੱਲ,
ਹਾਂਜੀ।
ਇਹ ਜਿੱਦਣ ਜਿੱਦਣ ਤੁਸੀਂ ਕਹਿੰਦੇ ਨਾ ਇਹਦੀਆਂ ਲਿੰਕਾਂ ਛੋਟੀਆਂ ਹੋ ਗਈਆਂ, ਮੈਂ ਉਦਣ Holland ਕਿਹੜੀ ਗੱਲੋਂ ਚੱਲਦਾ?
ਹੂੰ ਹੂੰ ਮਿੱਟੀ ਹੋ ਜੂ
ਇਹ ਇਹਦੇ ਟਰਾਲੀ ਕਿੱਥੇ ਪਈ?
ਇੱਥੇ।
ਇੱਥੇ ਪੈ ਗਈ ਨਾ, ਟਾਇਰ ਕਿੱਥੇ ਆ ਗਏ
ਹਾਂ। ਹੂੰ
ਇਹਦੇ? ਬਿਲਕੁਲ ਟਰਾਲੀ ਇਹਨੇ ਐਕਸਲ ਦੇ ਉੱਤੇ ਰੱਖੀ, ਆ ਐਕਸਲ ਰਹਿ ਗਿਆ, ਇੱਥੇ ਆ ਗਈ।
ਹੂੰ ਹਾਂਜੀ ਹਾਂ।
ਟਰਾਲੀ ਨੂੰ ਗੋਦੀ ਚੱਕ ਲਿਆ ਇਹਨੇ।
ਤੇਰੇ ਤੋਂ ਧਿਆਨ ਨਾਲ ਵਿੱਚ ਆ ਗਿਆ ਸੀ ਸ਼ਾਰਟ। ਕਹਿਣ ਦਾ ਮਤਲਬ ਵੀਰੇ ਦਾ ਇਹ ਆ ਵੀ ਇਹਦੀ ਐਕਸਲ ਆ ਰਹਿ ਗਈ ਹਨਾ, ਤੇ ਟਰਾਲੀ ਇਹਨੇ ਕਹਿਣ ਦਾ ਮਤਲਬ ਹਾਂ ਹਾਂਜੀ ਹਾਂਜੀ ਹਾਂ
ਹਾਂ, ਇੱਥੇ ਆ ਗਈ ਹੁੱਕ, ਵਜਨ ਇੱਥੇ ਆਉਣਾ ਨਾ, ਇਹਨੇ ਐਕਸਲ ਦੇ ਸੈਂਟਰ 'ਚ ਵਜਨ ਦਿੱਤਾ। ਜਿਹਦੇ ਐਕਸਲ ਗਾਂਹ ਹੈ ਉਹਦੇ ਟਰਾਲੀ ਇੱਥੇ ਆ ਗਈ। ਜੇ ਇੱਥੇ ਟੰਬਾ ਪਾਇਆ ਮੇਰਾ, ਮੰਨ ਲਓ ਇਹਨੂੰ ਟਰਾਲੀ ਗਿਣ ਲਓ, ਇੱਥੋਂ ਮੈਂ ਟਰੈਕਟਰ ਸੌਖਾ ਚੱਕ ਦੇਣਾ, ਇੱਕ ਬੰਦਾ ਚੱਕ ਦਿੰਦਾ ਥੋੜਾ ਲਾ ਕੇ।
ਹੂੰ ਹਾਂ ਉਹ ਚੱਕ ਦੂ। ਹਾਂ
ਜੇ ਆਹ ਇੱਥੇ ਹੋਵੇ ਨਹੀਂ ਚੱਕਿਆ ਜਾਣਾ।
ਨਹੀਂ ਚੱਕਿਆ ਜਾਣਾ।
ਇਹਦੇ ਟਰਾਲੀ ਦਾ ਵਜਨ ਇਹਦੇ ਟਾਇਰਾਂ ਤੇ ਆਉਂਦਾ, ਨਾ ਕਿ ਪਿੱਛੇ। ਇੱਥੇ ਟਰਾਲੀ ਆਪਾਂ ਪਾਲ ਗਏ, ਇੱਥੇ ਪਾਲ ਗਏ, ਟਰਾਲੀ ਪਾ ਕੇ ਤੋਰ ਕੇ ਟਰੈਕਟਰ ਚੱਕਿਆ ਜਾਊਗਾ।
ਹਾਂ
ਜਿੰਨੀ ਟਰਾਲੀ ਟਰੈਕਟਰ ਤੇ ਗਾਂਹ ਨੂੰ ਜਾਈ ਜਾਂਦੀ ਉਹਨਾਂ ਘੱਟ ਉੱਠੂ, ਉਨੀ ਉਹਦੇ ਕੋਲੇ ਜਾ ਵੜੀ ਟਰਾਲੀ।
ਹਾਂ ਸਹੀ ਗੱਲ। ਇਹ ਫਿਰ ਟਰਾਲੀ ਦੇ ਮਾਮਲੇ ਜ਼ਿਆਦਾ ਕਾਮਯਾਬ ਆ,
ਹਾਂ, ਜਿੱਥੋਂ ਇਹ ਲੈ ਆਊਗਾ ਮੁਸ਼ਕਲ ਹੀ ਆ, ਬਹਿਸ ਕਿਸੇ ਨਾਲ ਨਹੀਂਗਾ, ਦੁਨੀਆ ਪਤਾ ਹੀ ਨਹੀਂ ਕਿੱਥੇ।
ਉਹ ਹੋਰ ਕਿਸੇ ਨੇ ਨਹੀਂ। ਹੂੰ
ਮੈਂ ਅੱਜ ਉਹਦੀਆਂ ਗੱਲਾਂ ਕਰਕੇ ਵੀਡੀਓ ਬਣਾਈ ਜਾਂਦਾ ਪੱਚੀ ਕਰਾਂ ਦੀਆਂ, ਆਪਾਂ ਨੂੰ ਲੋਕੀ ਪਸੰਦ ਵੀ ਕਰਦੇ ਆ।
ਹੂੰ ਹੂੰ ਹੂੰ
ਜਿਹਨੇ ਮੇਰਾ ਜਨਮ ਵੀ ਨਹੀਂ ਹੋਇਆ ਸੀ ਉਦੋਂ ਚਾਲੀ ਸਾਲ ਪਹਿਲਾਂ ਬਣਾਤਾ, ਉਹਦਾ ਦਿਮਾਗ ਤਾਂ ਮੇਰੇ ਨਾਲ ਕਈ ਗੁਣੇ ਜ਼ਿਆਦੇ।
ਹਾਂ
ਆਪਾਂ ਤਾਂ ਪੱਕੀ ਪਕਾਈ ਖਾਣ ਵਾਲੇ ਆ।
ਆਪਾਂ ਤਾਂ ਪੱਕੇ, ਹਾਂ, ਆਪਾਂ ਤਾਂ ਮਿਲ ਗਈ ਸਿੱਧਾ ਹਿਸਾਬ ਕਿਤਾਬ ਆ।
ਹਾਂ, ਬਾਪੂ ਦੀਆਂ ਬਣੀਆਂ ਤੇ ਕਰਨ ਵਾਲੇ ਆ।
ਹਾਂ
ਜਿਹਨੇ ਕਾ ਕੀਤਾ ਉਹਨੇ ਤਾਂ ਇਦੋਂ ਚਾਲੀ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ ਇਹ ਕਰਕੇ ਵਿਖਾਤਾ, ਉਹ ਵੱਡਾ ਆਪਣੇ ਨੂੰ ਤਾਂ।
ਹਾਂ, ਕਰਕੇ ਪ੍ਰੈਕਟੀਕਲ ਸਾਰਾ ਕੁਝ ਹੱਥੀਂ ਕਰਤਾ ਉਹਨਾਂ ਦਾ।
ਹਾਂ, ਪਰ ਇਹ ਇਹਦਾ ਸਵਾਦ ਲੈਣ ਦਾ ਤਾਂ ਹੀ ਫਾਇਦਾ।
ਹਾਂ।
ਇਹਦੀਆਂ ਲਿੰਕਾਂ ਆ, ਤੁਸੀਂ ਇੱਥੇ ਖੜ ਜਾਓ, ਇੱਥੇ ਕਲਟੀਵੇਟਰ ਰਹਿਣੇ ਆ, ਟਾਇਰਾਂ ਨੂੰ ਇੱਥੇ ਰਹਿਣੇ ਕਲਟੀਵੇਟਰ, ਉਹ ਜੌਂਡੀਅਰ ਪਿੱਛੇ ਪਾ ਲਿਓ, ਇੱਥੇ ਰਹਿਣਗੇ।
ਹੂੰ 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 ਹੂੰ। ਹਾਂ, ਉਹਨੇ ਉਹਨੇ ਪਿੱਛੇ ਆ ਗਏ ਕਿਉਂਕਿ ਉਹ ਜਿਹੜਾ,
ਲਿੰਕਾਂ ਕਿਵੇਂ ਵੱਡੀਆਂ ਹੋ ਗਈਆਂ?
ਹਾਂ
ਲਿੰਕਾਂ ਆਪਾਂ ਨੂੰ ਤਾਂ ਵੱਡੀਆਂ ਲੱਗਦੀਆਂ ਇਹਦੀਆਂ ਡੈਕਸ਼ਨਾਂ ਕਰਕੇ, ਇਹਦੀ
ਜੇ ਹਾਂ ਐਕਸਰਾਂ ਤੋਂ ਨਾਪੀਏ ਫਿਰ ਇਹਦੀਆਂ ਛੋਟੀਆਂ ਹੀ ਆ ਗਈਆਂ।
ਉੱਡ ਗਈਆਂ।
ਹਾਂ
ਹਾਂ, ਇਹਦਾ ਇਹਦਾ ਫਾਇਦਾ ਬਹੁਤ ਆ। ਇਹ ਜਦੋਂ ਪੈਲੀ ਵਾਹੁੰਦਾ ਟਰੈਕਟਰ, ਜੌਂਡੀਅਰ ਚੱਕਦਾ ਹੈ ਲੈਫਟ ਨੂੰ, ਇਹ ਖਿੱਚਦਾ।
ਹਾਂਜੀ। ਹੂੰ,
ਫੋਰਡ ਤੇ ਫਾਰਮ ਟਰੈਕ ਹਲਾਂ ਨੂੰ ਆਪਦੇ ਵੱਲ ਨੂੰ ਖਿੱਚਦੇ ਆ।
ਠੀਕ ਹੈ ਜੀ।
ਤੁਸੀਂ ਫੋਰਡ ਦੀ ਲੈਫਟ ਇੱਥੇ ਟਿਕ ਜਾਣੀ ਗੋਡੇ ਉਹਦੇ, ਉਹਨੇ ਜਦੋਂ ਲੈਫਟ ਚੱਕਣੀ ਉਹਨੇ ਹਲਾਂ ਨੂੰ ਖਿੱਚਣਾ, ਜੌਂਡੀਅਰ ਤਾਂ ਚੱਕਦਾ, ਇਹ ਵੀ ਖਿੱਚਦਾ।
ਹੂੰ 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 ਹੂੰ। ਉਹ ਤਾਂ ਆ ਗਿਆ।
ਇਹਦੀ ਬਣਤਰ ਇਹੋ ਜਿਹੀ ਆ, ਜਦੋਂ ਹਲ ਚੱਕੇ ਆਪਣੇ ਹਿਸਾਬ ਦੇ ਚੱਕੇ, ਪਰ ਇਹਨੇ ਖਿੱਚੀ। ਜਦੋਂ ਪੈਲੀ ਵਾਹੁੰਦਾ ਇਹ ਇਹਨੂੰ ਖਿੱਚਦਾ ਰਹਿੰਦਾ ਹਰ ਟਾਈਮ।
ਹੂੰ।
ਇਹਦੇ ਜ਼ਿਆਦਾ ਲੋਡ ਇਸ ਥਾਂ ਤੇ ਆਉਂਦਾ ਖਿੱਚਣ ਤੇ, ਤੇ ਜੌਂਡੀਅਰ ਦੇ ਜ਼ਿਆਦਾ ਇੱਥੇ ਆਉਣਾ ਤੇ ਜਾਂ ਇੱਥੇ ਆਉਣਾ, ਉਹਨੇ ਚੱਕਣੀ ਆ ਲੈਫਟ।
ਓਕੇ।
ਇਹਦੀ ਬਣਤਰ ਇਸ ਹਿਸਾਬ ਨਾਲ ਕਲਟੀਵੇਟਰ ਇੱਥੇ ਜਦੋਂ ਥੱਲੇ ਸਿੱਟੀ ਹੋਈ ਲੈਫਟ ਆਪਾਂ ਆ, ਮੈਂ ਥੱਲੇ ਖੋਲ ਕੇ ਪਾਉਣਾ, ਪੈਲੀ ਵਾਹੁੰਦੇ ਦੇ ਇਹਦੇ ਲਿੰਕਾਂ ਜਿਵੇਂ ਥੱਲੇ ਹੋਣਗੀਆਂ, ਇੱਥੇ ਇੱਥੇ ਚੱਲਣਗੀਆਂ ਇਹਦੀਆਂ।
ਹੂੰ ਹੂੰ ਹੂੰ, ਹਾਂਜੀ। ਹੂੰ ਹੂੰ ਹੂੰ
ਆਹ ਗੋਡੇ ਦੀ ਸੇਧ ਨੂੰ ਹੋ ਗਏ, ਇਹ ਖਿੱਚਦਾ ਹੋ ਗਿਆ।
ਹੂੰ।
ਤੁਸੀਂ ਇਹ ਚਲਾ ਕੇ ਵੇਖਿਓ ਪੈਲੀ ਤੇ ਕਿਤੇ, ਆਪਣੇ ਬਾਰਿਸ਼ ਪੈ ਗਈ ਨਹੀਂ, ਤੁਹਾਨੂੰ ਚਲਾ ਕੇ ਵਿਖਾਉਣਾ ਸੀਗਾ। ਇਹ ਪੈਲੀ ਵਾਹੁਣ 'ਚ ਇਹਦਾ ਆਨੰਦ ਹੀ ਤਾਂ ਹੈ, ਇਹ ਡੈਕਸ਼ਨਾਂ ਕਰਕੇ। ਇੱਕ
ਇਹ ਕਿਹੜੇ ਕਿਹੜੇ ਕੰਮ ਤੇ ਬੈਸਟ ਆ?
ਤੁਹਾਨੂੰ ਮੈਂ ਅੱਗੇ ਵੀਡੀਓ ਮੇਰੀ ਕਹੇ, ਇਹ ਕੱਲੀ ਵੱਡੀ ਮਸ਼ੀਨ ਨਹੀਂ Holland ਚਲਾਉਂਦਾ, ਉਹ ਬਹਿਸ ਨਹੀਂ ਕਰਨੀ, ਚਲਾ ਦਿੰਦਾ।
ਉਹ ਚੱਲਿਆ ਉਹ ਵੀ ਬਹੁਤ। ਹੂੰ ਹੂੰ।
ਉਹ 'ਚ ਦਿੱਕਤ ਆਉਂਦੀ ਆ, ਇਹ ਇਹਨੂੰ ਜਮਾਂਦਰੂ ਆਦਤ ਆ, ਇਹਨੇ ਦੋ ਸੌ, ਤਿੰਨ ਸੌ, ਸੌ, ਡੇਢ ਸੌ ਚੱਕਰ ਤਾਂ ਡ੍ਰੌਪ ਕਰਨਾ ਹੀ ਕਰਨਾ
ਓਕੇ, ਨਹੀਂ ਹਰ ਇੱਕ ਇੰਪਲੀਮੈਂਟ ਤੇ ਕਿ ਕਿਵੇਂ?
ਹਰ ਇੱਕ ਤੇ। ਤੁਸੀਂ ਗੇਅਰ ਗੇਅਰ ਪਾ ਕੇ ਇਹਨੂੰ ਤੋਰ ਲੈਣੇ ਤਾਂ ਵੀ ਡ੍ਰੌਪ ਕਰਨੀ।
ਦੋ ਸੌ ਤੇ ਇਹਨੇ ਤਾਂ ਵੀ ਕਰਨਾ ਹੀ ਕਰਨਾ।
ਹਾਂ, ਇਹਦੀ ਬਣਤਰ ਇਹੋ।
ਓਕੇ।
ਉਹ ਜੌਂਡੀਅਰ ਆ, ਉਹ ਚੱਕਰ ਡ੍ਰੌਪ ਨਹੀਂ ਕਰਦਾਗਾ, ਪਰ ਜਦੋਂ ਤੁਸੀਂ ਕਿਤੇ ਤੁਹਾਨੂੰ ਅਣਜਾਣੇ ਚ ਕਲੱਚ ਨੱਪਿਆ ਗਿਆ ਜਾਂ ਕਿਤੇ ਉਵੇਂ ਹੋ ਗਿਆ, ਜੌਂਡੀਅਰ ਤੂੜੀ ਵਾਲੀ ਮਸ਼ੀਨ ਤੇ ਚੱਲਦਾ, ਉਹ ਸੌ ਚੱਕਰ ਪਿੱਛੇ ਲਿਆਇਆ।
ਹਾਂ।
ਜਿਹੜੇ ਵੀ ਟੂ ਆ ਉਹ ਤਾਂ ਹਜੇ ਖੜਦੇ ਆ, ਥੋੜਾ ਟਾਈਮ ਦਿੰਦੇ ਆ ਟਾਈਮ।
ਹੂੰ ਹੂੰ।
ਜਿਹੜਾ ਐਲ ਟੀ ਮਾਡਲ ਹੈ ਉਹ ਜਾਂ ਤਾਂ ਐਂ ਹੀ ਰਹਿਣਾ ਉਹਨੇ, ਜਮਾਂ ਹੀ ਐ ਖੜਾ ਰਹਿਣਾ ਤਣ ਕੇ ਹੈਕਾ, ਤੇ ਜਦੋਂ ਮਾੜਾ ਜਿਆਦਾ ਹੋ ਗਿਆ ਉਹਦੇ ਵਿੱਚ ਤੇ ਬਸ ਫਸ।
ਹਾਂਜੀ। ਹਾਂ, ਫਿਰ ਸਿੱਧਾ ਹੀ ਥੱਲੇ ਵੀ ਮੌਕਾ ਵੀ ਨਹੀਂ ਮਿਲਣਾ।
ਇਹ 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 ਪੰਜ ਸੌ ਤੇ ਵੀ ਐ ਰਿਡ ਰਿਡ ਰਿਡ, ਸਵਰਾਜ ਚ ਵੀ ਇਹੀ ਕੁਆਲਿਟੀ ਆ।
ਹਾਂ, ਮਰਦਾ ਮਰਦਾ ਵੀ ਉਹ।
ਉਹ ਐ ਨਹੀਂ ਵੀ ਜਦੋਂ ਦੋ ਸੌ, ਚਾਰ ਸੌ, ਪੰਜ ਸੌ ਚੱਕਰ ਵੀ ਡ੍ਰੌਪ ਕਰ ਗਿਆ ਵੀ ਉਹ ਥੱਲੇ ਨੂੰ ਜਾਊ, ਉਹਨੇ ਉੱਥੋਂ ਤੱਕ ਨਹੀਂ ਲਾਈ ਜਾਣੀ ਵਾਹ ਆਪਦੀ।
ਹੂੰ
ਇਹ 'ਚ ਇਹ ਕਮੀ ਹੈ, ਇਹ ਜਦੋਂ ਤੁਸੀਂ ਮਸ਼ੀਨ ਦਾ ਗੇੜਾ ਪਾਤਾ, ਤੋਰ ਲਈ, ਇਹਨੇ ਸੌ ਦੋ ਸੌ ਚੱਕਰ ਡ੍ਰੌਪ ਕਰ ਲੈਣੇ ਆ, ਤੁਸੀਂ ਰੇਸ ਵਧਾ ਲੈਣੀ ਆ ਕਿਉਂਕਿ ਲੋਡ ਪੈ ਗਿਆ।
ਹੂੰ ਹੂੰ ਹੂੰ। ਤੇ ਇਹ ਪਹਿਲੇ ਤਿੰਨ ਸੌ ਥੱਲੇ।
ਜਦੋਂ ਜਾ ਕੇ ਸਿਰੇ ਤੇ ਇਹਨੇ ਖਾਲੀ ਹੋਇਆ ਸੀ ਕਲੱਚ ਨੱਪਿਆ, ਤੇ ਇਹਨੇ ਪੁਲੀਆਂ ਟੁੱਟਣ ਵਾਲੀਆਂ ਕਰ ਦੇਣੀਆਂ ਨੇ, ਵਧਾ ਦੇਣੀ।
ਹੂੰ। ਇਹਨੇ ਬਾਂ ਬਾਂ।
ਤੁਸੀਂ ਹੁਣ ਵੀ ਇਹਦਾ ਮੀਟਰ ਸੈੱਟ ਕਰਕੇ ਤੋਰ ਲਿਓ, ਤੁਸੀਂ ਕਲੱਚ ਹੀ ਛੱਡਣਾ ਨਾ ਤੇ ਕੋਈ ਲੋਡ ਨਹੀਂ, ਇਹਨੇ ਸੌ ਚੱਕਰ ਡ੍ਰੌਪ ਕਰ ਜਾਣਾ।
ਹਾਂ ਹਾਂ,
ਇਹ ਐ ਨਹੀਂ ਵੀ ਮਾੜਾ ਇਹ, ਇਹ।
ਖਾਲੀ ਤੇ। ਹਾਂ। ਵੀ ਇਹਦਾ ਇੱਕ ਗੁਣ ਆ ਵਿਚਲਾ ਅੰਦਰ, ਇਹਦੇ ਵਿਚਲਾ ਸਿਸਟਮ ਹੀ ਆ।
ਹਾਂ, ਇਹ ਟਰਾਲੀ ਵੀ ਤਾਂ ਹੀ ਕੱਢ ਕੇ ਲਿਆਉਂਦਾ ਇਹਨੇ।
ਹਾਂ।
ਉਹ ਜੌਂਡੀਅਰ ਨੇ ਉਹਨਾਂ ਟਾਈਮ ਪੈਰਾਂ ਥੱਲੋਂ ਮਿੱਟੀ, ਜਿਵੇਂ ਕੁੱਤੇ ਮਿੱਟੀ ਪੱਟ ਦਿੰਦੇ ਐ, ਪੱਟੀ ਜਾਣੀ।
ਹੂੰ
ਇਹਨੇ ਨਾ ਤਾਂ ਉਵੇਂ ਉਹਨਾਂ ਕਿ ਇਹਦਾ ਇੰਜਣ ਨਿਭਦਾ ਤੁਰਿਆ ਆਉਣਾ ਜ਼ੋਰ, ਨਾ ਤਾਂ ਇਹਨੇ ਸਲਿੱਪ ਮਾਰਨ ਦੇਣੀ ਆ ਤੇ ਨਾ ਇਹਨੇ ਛੱਡਣੀ ਆ ਪਿੱਛੇ।
ਹੂੰ ਹੂੰ
ਉਹ ਜਦੋਂ ਜ਼ੋਰ ਲਾਉਂਦਾ ਉਹ ਝੁੱਟੀ ਨਾਲ ਆਉਂਦਾ, ਤੇ ਜਦੋਂ ਗਿਆ ਤੇ ਬਸ ਗਿਆ।
ਫਿਰ ਬਸ ਮਿੱਟੀ ਆ।
ਹਾਂ, ਇਹ ਨਾ ਮੈਂ ਹੁਣ ਵੀਡੀਓ ਬਣਾ ਮੈਂ ਬਣਾ ਮੈਨੂੰ ਵੀਡੀਓ।
ਕੇਰਾਂ ਨੇ ਕੇਰਾਂ ਨੇ ਵਜੂਦ ਤੋਂ ਜ਼ਿਆਦਾ ਜ਼ੋਰ ਲਾ ਜਾਣਾ।
ਹਾਂ, ਜਦੋਂ ਇਹ ਤੂੜੀ ਵਾਲੀ ਮਸ਼ੀਨ ਤੇ ਚੱਲਦਾ ਹੁੰਦਾ, ਇਹ ਪੰਜ ਸੌ ਤੋਂ ਵੀ ਮੁੜਦਾ ਵੇਖਿਆ ਮੈਂ।
ਹੂੰ ਅੱਛਾ,
ਜਿੱਥੇ ਟਰੈਕਟਰ ਬੰਦ ਹੋ ਜਾਂਦਾ ਨਾ ਆਪਾਂ ਖੜੇ ਨੂੰ ਜਿਵੇਂ ਸਲੋ, ਉੱਥੋਂ ਵੀ ਮੁੜਿਆ ਹੁੰਦਾ, ਕਿੜ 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 ਕਰਦਾ ਦੁਬਾਰਾ ਫੇਰ ਆਪਦੀ ਥਾਂ ਤੇ ਉੱਠ ਜਾਂਦਾ।
ਇਹ ਕਲੱਚ ਦੱਬਣ ਦੀ ਲੋੜ ਨਹੀਂ
ਹਾਂ, ਜੌਂਡੀਅਰ ਜੌਂਡੀਅਰ ਤਾਂ ਦੋ ਸੌ ਤਿੰਨ ਸੌ ਚੱਕਰ ਡ੍ਰੌਪ ਕਰ ਗਿਆ, ਤੁਹਾਡੇ ਭਾਅ ਦੀ ਬਣ ਜਾਣੀ ਵੀ ਜਾਊਗਾ ਇਹ।
ਵੀ ਹੁਣ ਨਹੀਂ ਇਹਨੇ ਵਧਣਾ ਨਹੀਂ, ਵਾਪਸ ਨਹੀਂ ਆਉਣਾ, ਕਰ ਲੋ ਕੁਛ ਇਹਦਾ।
ਨਾ ਨਾ ਕਰ ਲਓ ਬਾਬਾ।
ਤੇ
ਇਹ ਉਹ ਕਿਸੇ ਨੂੰ ਐਂ ਲੱਗਣਾ ਵੀ ਇਹ ਗਲਤ ਨਹੀਂ ਗਾ, ਇਹਦੇ ਇਹਦੇ ਵਿੱਚ ਤਕਨੀਕ ਕੀ ਕੰਮ ਕਰਦੀ ਆ, ਆਪਾਂ ਨੂੰ ਸ਼ਬਦ ਅੰਗਰੇਜ਼ੀ ਦੇ ਘੱਟ ਆਉਂਦੇ ਆ।
ਹਾਂ ਹਾਂ
ਇਹ ਜੱਟੂ ਭਾਸ਼ਾ 'ਚ ਦੱਸਤਾ ਵੀ ਇਹ 'ਚ ਮੈਨੂੰ ਜਿਹੜੀਆਂ ਇਹਦੀਆਂ ਖੂਬੀਆਂ ਲੱਗਦੀਆਂ।
ਇਹ ਵੀਰ ਦੇ ਪ੍ਰੈਕਟੀਕਲ ਨੇ, ਮੁੱਕਦੀ ਗੱਲ ਤਣ ਤੇ ਹੰਢਾਏ ਨੇ ਕਿਤੋਂ।
ਹਾਂ, ਆ ਆ ਦੋ ਦੋ ਹਜ਼ਾਰ ਇੱਕ ਮਾਡਲ ਆ ਮੇਰੇ ਹਿਸਾਬ ਨਾਲ।
ਹਾਂਜੀ
ਇਹ ਜਦੋਂ ਤੋਂ ਆਇਆ ਇਹਦੀ ਬ੍ਰੇਕ ਹੁਣ ਤੋਰੋਂਗੇ ਇਕੱਠੀ ਲੱਗੂਗੀ, ਭਾਵੇਂ ਦੀ ਜਿਹਨੂੰ ਇੱਕ ਪਾਸੇ ਬੰਨ ਦਿਓ।
ਹਾਂ, ਇਹ ਤਾਂ ਮੈਂ
ਇਹਦੀਆਂ ਗਰਾਰੀਆਂ ਕੱਢ ਲਓ, ਨਵੀਂ ਤੇ ਪੁਰਾਣੀ ਗਰਾਰੀ 'ਚ ਮੈਨੂੰ ਫਰਕ ਦੱਸ ਦਿਓ ਤੁਸੀਂ।
ਸੇਮ ਹੀ ਨਿਕਲਣਗੀਆਂ।
ਹੂੰ ਇੱਕ ਪਾਸੇ ਨਵੀਂ ਰੱਖ ਦਾਂਗੇ, ਇੱਕ ਪਾਸੇ ਪੁਰਾਣੀ ਰੱਖ ਦਾਂਗੇ।
ਇਹਦਾ ਕਾਰਨ ਵੀ
ਕਾਰਨ ਕੁਆਲਿਟੀ। ਇਹ ਬਹੁਤ ਚੀਜ਼ਾਂ ਇਹੋ ਜਿਹੀਆਂ ਆ, ਜਿਵੇਂ ਤੁਸੀਂ ਤੁਹਾਨੂੰ ਇੱਕ ਵਾਰ ਮੈਂ ਤੁਹਾਡੇ ਸਾਹਮਣੇ ਇੰਜਣ ਬੰਨਤਾ ਕਿਸੇ ਮਿਸਤਰੀ ਨੇ, ਅਗਲੀ ਵਾਰ ਤੁਸੀਂ ਮਿਸਤਰੀ ਕੋਲੇ ਜਾਣਾ ਹੀ ਨਹੀਂ।
ਹੂੰ ਆਪ ਨੂੰ ਪਤਾ ਲੱਗ ਜਾਊ, ਇੰਨਾ ਈਜ਼ੀ ਆ।
ਹੂੰ ਇੰਨਾ ਜੀ
ਇਹ ਗੱਲ ਨਾ ਆਪਣੇ ਕਿਸੇ ਵੀਰ ਏਜੰਸੀ ਵਾਲੇ ਨੇ ਵੀ ਬੋਲੀ ਸੀ ਤੇ ਮੇਰੇ ਵੀਰ ਨਾਲ ਬਹੁਤ ਬਹਿਸ ਦੇ ਹੁੰਦੇ ਆ ਵੀ ਜੌਂਡੀਅਰ ਦਾ ਇੰਜਨ ਤਾਂ ਬੰਨਣਾ ਬਹੁਤ ਔਖਾ ਵਾ, ਪੈਸੇ ਬਹੁਤ ਲੱਗਦੇ ਆ, ਇਦਾਂ ਉਦਾਂ।
ਨਹੀਂ।
ਤੁਸੀਂ ਪ੍ਰੈਕਟੀਕਲ ਕਰਿਆ ਹੈ?
ਹਾਂ ਕਰਿਆ। ਇਹਦਾ ਇਹਨੂੰ ਰਗੜਾ ਨਾ ਲੱਗਣ ਦਿੱਤਾ ਹੋਵੇ। ਇੱਕ ਤਾਂ ਆਪਾਂ ਜਮਾਂ ਹੀ ਮਿੱਟੀ ਪਾ ਤੇ ਇਹ ਚ ਮਿੱਟੀ ਖਿੱਚ ਗਿਆ, ਰੇਤਾ ਖਿੱਚ ਗਿਆ, ਇਹਦੇ ਕਰੰਕ ਤੱਕ ਜਾਣਾ ਪਿਆ।
ਹੂੰ ਹੂੰ
ਇਹਦੀ ਇਹਦੀ ਕੰਪਨੀ ਨੇ ਡਿਜ਼ਾਈਨ ਇਦਾਂ ਦਾ ਕੀਤਾ ਵੀ ਇਹਨੂੰ ਪੰਦਰਾਂ ਸੌ ਪੰਦਰਾਂ ਸੌ ਦੋ ਹਜ਼ਾਰ ਤਿੰਨ ਹਜ਼ਾਰ ਪੰਦਰਾਂ ਹਜ਼ਾਰ ਘੰਟਾ ਚਲਾ ਕੇ ਇਹਦੀ ਪੈਸਟਨ ਸਲੀਬਾਂ ਬਦਲ ਦਿਓ, ਚੇਂਜ ਕਰ ਦਿਓ ਜੋ ਨਹੀਂ ਵੀ ਲੋੜ।
ਹੂੰ ਜੇ ਨਹੀਂ ਵੀ ਲੋੜ ਤਾਂ ਵੀ
ਆਪਣੇ ਲੋਕੀ ਚਲਾਈ ਜਾਂਦੇ ਆ, ਉਹ ਉਹ ਕਹਿੰਦੇ ਆ ਤੁਹਾਡਾ ਸਮਾਂ ਤੁਹਾਡਾ ਤੇਲ ਬਰਬਾਦ ਹੋਣ ਲੱਗ ਪੈਂਦਾ ਜਦੋਂ ਪ੍ਰੈਸ਼ਰ ਲੀਕ ਹੋਣ ਲੱਗ ਗਿਆ।
ਉਹਨਾਂ ਦੇ ਮੁਤਾਬਕ ਤਾਂ ਫਿਰ ਇੱਕ ਹਿਸਾਬ ਦੀ ਸਰਵਿਸ ਹੀ ਆ ਵੀ ਇਹ ਚੀਜ਼ ਕਰਨੀ ਹੈ ਤੇ ਕਰਨੀ ਆ।
ਹਾਂ, ਉਹ ਉਹ ਕਹਿੰਦੇ ਮਗਰਲਾ ਤੇਲ ਕੂਲੈਂਟ ਜਿਹੜਾ ਕੁਛ, ਪਰ ਇਹਨੂੰ ਇਹਦੀ ਜੇ ਆਪਾਂ ਕੋਈ ਚੀਜ਼ ਖੋਲ੍ਹਣੀ ਆ ਨਾ, ਅੱਜ ਤੱਕ ਤੁਹਾਨੂੰ ਇਹੋ ਜਿਹਾ ਕਦੇ ਕੰਮ ਨਾ ਹੋਊਗਾ ਵੀ ਤੁਸੀਂ ਆਹ ਚੀਜ਼ ਖੋਲ੍ਹਣੀ ਆ ਤੇ ਤੁਹਾਨੂੰ ਪਹਿਲਾਂ ਕੋਈ ਹੋਰ ਚੀਜ਼ ਖੋਲ੍ਹਣੀ ਪੈ ਗਈ।
ਹੂੰ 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 ਹੂੰ
ਸੁਣ ਲਈ ਰੱਬ ਨੇ ਆਪਣੀ।
ਸੁਣ ਲਈ ਸਹੀ ਗੱਲ, ਉਹਨੂੰ ਪਤਾ ਬਹੁਤ ਟਾਈਮ ਦੇ ਗਰਮੀ 'ਚ ਲੱਗੇ ਆ।
ਹਾਂ, ਇਹ ਇਹ 'ਚ ਇਹ ਖੂਬੀ ਆ। ਇਹ ਇਹ 'ਚ ਮੈਂ ਕਮੀਆਂ ਜਿਹੜੀਆਂ ਤੁਹਾਨੂੰ ਦੱਸੀਆਂ ਸੀ, ਇੱਕ ਤਾਂ ਇਹ ਤਪਦਾ ਬਹੁਤ, ਜਿਵੇਂ ਡਰਾਈਵਰ ਵਾਸਤੇ, ਜਿਵੇਂ ਗਰਮੀ ਚਲਾਉਣਾ। Holland ਪੰਜ ਘੰਟੇ ਚਲਾਇਆ ਤੇ ਉਹ ਇੱਕ ਘੰਟਾ ਚਲਾਇਆ ਗਰਮੀ 'ਚ ਇੱਕੋ ਜਿਹਾ ਬਰਾਬਰ, ਇੰਨਾ ਥਕਾਵਟ ਦੇ ਜ਼ਿਆਦਾ ਤਪਦਾ।
ਇਹ ਤਪਦਾ, ਪੈਰਾਂ ਨੂੰ ਸੇਕ ਮਾਰੂਗਾ।
ਹਾਂ, ਉਹਦੀ ਉਹਦੇ ਡਿਜ਼ਾਈਨ ਇਹ ਪਹਿਲਾਂ ਵਾਲੇ ਦੇ ਹੁਣ ਵਾਲੇ ਦੇ ਫਰਕ ਪਾਇਆ, ਪਰ ਇਹਦੀ ਇੰਨੀ ਜਗ੍ਹਾ ਖਾਲੀ ਆ, ਜਦੋਂ ਲੋਹਾ ਖਾਲੀ ਆ ਨਾ, ਆਹ ਥਾਂ ਇਹਦਾ ਇੰਨਾ ਖਾਲੀ ਆ, ਕੱਲੀਆਂ ਰਾੜਾਂ ਹੀ ਲੰਘਦੀਆਂ ਬਾਈ ਦੀ।
ਹੂੰ ਹਾਂ,
ਇਸ ਥਾਂ ਤੇ ਸੇਕ ਬਹੁਤ ਮਾਰਦਾ, ਹਾਲੈਂਡ ਨਹੀਂ ਮਾਰਦਾ। ਇਹ
ਉਹ ਸੇਕ ਅੰਦਰੋਂ ਜਨਰੇਟ ਇੱਥੋਂ ਹੁੰਦਾ, ਆਹ ਵਾਲੀ ਜਗ੍ਹਾ ਤੋਂ ਜਾਂ ਅੱਗੋਂ ਤੁਸੀਂ ਕਹਿੰਦੇ ਹੋ?
ਕੁਝ ਤਾਂ ਇਹਦੀ ਕੁਝ ਤਾਂ ਇਹਦੀ ਹੀਟ ਇੱਥੇ ਆਉਂਦੀ ਆ।
ਓਕੇ।
ਤੁਸੀਂ ਨਾ ਇਹ ਇਸ ਟੌਪਿਕ ਤੇ ਆਪਾਂ ਅੰਦਰੋਂ ਕਰਦਾ ਇਹ ਬਾਹਰੋਂ ਕਰਦਾ ਇਹਦਾ ਨਹੀਂ ਪਤਾ।
ਹੂੰ
ਇਹ ਗਰਮੀ 'ਚ ਇਹਨੂੰ ਨੰਗੇ ਪੈਰੀ ਨਹੀਂ ਚਲਾ ਸਕਦੇ, ਠੰਡ 'ਚ ਵੀ ਨਹੀਂ।
ਨਹੀਂ ਚਲਾ ਸਕਦੇ।
ਠੰਡ 'ਚ ਐ ਨਹੀਂ ਵੀ ਇਹ ਠੰਡ 'ਚ ਨੇ ਠੰਡਾ ਉਲਟ ਹੋ ਜਾਣਾ। ਫਾਰਮ ਟਰੈਕ ਤੇ ਹਾਲੈਂਡ ਇਹ ਜੇ ਆ, ਮੈਂ ਵੇਖਿਆ ਇਹਨੂੰ ਰਾਤ ਨੂੰ ਚਲਾਉਣੇ ਆ, ਠੰਡ ਚਲਾਉਣੇ ਤੇ ਨਿੱਘਾ ਰਹਿੰਦਾ, ਤੇ ਗਰਮੀ 'ਚ ਜਿੰਨੀ ਆਮ ਗਰਮੀ ਆਸੇ-ਪਾਸੇ ਉਨੀ ਹੋਊਗੀ, ਐ ਨਹੀਂ ਵੀ ਤੂੰ ਕੋਲੇ ਰਹੀ ਮੇਰੇ ਸੀਪੇ।
ਹਾਂਜੀ। ਓਕੇ। ਹੂੰ ਵੀ ਉਸ ਤੋਂ ਜ਼ਿਆਦਾ ਜਨਰੇਟ ਨਹੀਂ ਕਰੂਗਾ ਵੀ ਵੱਧ ਨਹੀਂ।
ਹਾਂ, ਜਿੰਨੀ ਆ ਨਾਰਮਲ ਗਰਮੀ ਆ ਉਨੀ ਆ, ਐ ਨਹੀਂ ਵੀ ਟਰੈਕਟਰ ਤੇ ਬਹਿ ਕੇ ਤੁਹਾਨੂੰ ਉਹ ਤੇ ਲੱਗਣੀ ਜ਼ਿਆਦੇ।
ਹਾਂ, ਉਹ ਤੇ ਲੱਗੂਗੀ।
ਹਾਂ, ਇਹ ਤੇ ਇਹ ਇਹਦੇ ਡਿਜ਼ਾਈਨ ਦਾ ਫਰਕ ਆ। ਤੂੜੀ ਵਾਲੀ ਮਸ਼ੀਨ ਤੇ ਮੈਂ ਚਲਾਉਣਾ, ਉਹ ਤੇ ਤਾਂ ਬੂਟ ਵੀ ਸਾੜ ਦਿੰਦਾ ਉਹ ਵੱਡੀ ਮਸ਼ੀਨ ਤੇ, ਕਈ ਵਾਰਾਂ ਥੱਲਿਓਂ ਇੰਨਾ ਇੰਨਾ ਅੱਗ ਲੱਗਦੀ ਰਹਿੰਦੀ ਉਹਦੇ।
ਹੂੰ ਇਹ ਚੀਜ਼ ਨਾ ਅਸੀਂ ਮਹਿਸੂਸ ਨਹੀਂ ਸੀ ਕਰੀ, ਪਰ ਅੱਜ ਜਿਵੇਂ ਤੁਸੀਂ ਇਹ ਗੱਲ ਦੱਸਦੇ ਪਏ ਨਾ, ਹੁਣ ਮੇਰੇ ਦਿਮਾਗ 'ਚ ਆ ਗਈ। ਦੱਸਾਂ ਕਿਉਂ? ਮੇਰੇ ਤੋਂ ਛੋਟਾ ਜਦੋਂ ਕਰਾਹ ਤੇ ਚਲਾਉਣਾ, ਕੰਪਿਊਟਰ ਕਰਾਹ ਤੇ ਵੀ, ਮੈਂ ਤਾਂ ਚਲੋ ਸਵੇਰੇ ਜਾਂ ਸ਼ਾਮੀ ਬੈਠਦਾ ਸੀ, ਜ਼ਿਆਦਾ ਉਹ ਚਲਾਉਂਦਾ ਸੀ। ਉਹਨੇ ਕੀ ਕਰਨਾ ਵੀ ਉਹਨੇ ਨਾ ਬੋਰੀ ਗਿੱਲੀ ਕਰਕੇ ਤੇ ਰੱਖ ਲੈਣੀ।
ਮੇਰਾ ਬਾਪੂ ਬਹੁਤ, ਬਾਪੂ ਮੇਰੇ ਨੂੰ ਚਲਾਉਣ ਲਾਣਾ ਨਾ, ਉਹ ਪਹਿਲ ਉਹਨੂੰ ਮੈਂ ਤੁਹਾਨੂੰ ਵਿਖਾਊਂਗਾ, ਸ਼ੂ ਪਾਉਣ ਟਰੈਕਟਰ ਨੇ ਲਾਤਾ ਜੌਂਡੀਅਰ ਨੇ।
ਹਾਂਜੀ। ਲਓ ਵੀ ਰੱਬ ਨੇ ਸੁਣ ਲਈ, ਮੀਂਹ ਆ ਗਿਆ। ਅੱਛਾ,
ਉਹ ਪਹਿਲਾਂ ਪਹਿਲਾਂ ਜੇ ਆਪਣੇ ਬਾਪੂ ਨੂੰ ਜਿੰਨਾ ਮਰਜ਼ੀ ਕਹੀ ਚੱਲ ਕੇ ਬੂਟ ਨਹੀਂ ਨਾ ਪਾਉਂਦੇ ਖੇਤ, ਉਹਨੇ ਝੋਲੇ ਚੜਾ ਲੈਣੇ ਭਰਾਵਾ, ਚਾਹ ਵਾਲੇ ਚਾਹ ਵਾਲਾ ਝੋਲਾ ਗਿਆ ਉਹ ਤਾਂ ਚੜਾ ਲੈਣਾ ਪੈਰ ਤੇ।
ਨਹੀਂ ਪਾਉਂਦੇ। ਹਾਂਜੀ। ਅੱਛਾ, ਵੀ ਪੈਰਾਂ ਨੂੰ ਸੇਫਟੀ ਰਵੇ।
ਹਾਂ, ਨੰਗਾ ਪੈਰ ਰੱਖਿਆ ਹੀ ਨਹੀਂ ਜਾਂਦਾ। ਆਹ ਤਾਂ ਕਿਹੜੀ ਆ ਮੈਂ, ਮੇਰਾ ਜੀ ਕਰਦਾ ਰਹਿਣ ਦਿਆਂ, ਮੈਂ ਰੱਖਾਂ ਇਹਨੂੰ।